ਸ਼ਸਤਰ ਅਸਤਰੰ ਰਿਸਿਓ ਤੌਨ ਜਾਮੰ। ਕਹਾ ਜਾਤ ਭਾਖਿਓ ਰਮੋ ਰਾਮ ਠਾਂਡੇ।
ਰਹੋ ਰਹੋ ਰਾਮ ਠਾਂਡੇ। ਮੰਮਾ ਆ ਰਹੋ ਕਰਿਓ ਮਹਾਰਾਜ। ਕਹਾਂ ਜਾਤ ਭਾਖਿਓ ਰਹੋ ਰਾਮ ਠਾਂਡੇ।
ਕਹਾਂ ਜਾਤ ਭਾਖਿਓ ਰਹੋ ਰਾਮ ਠਾਂਡੇ। ਲਖੋ ਆਜ ਕੈਸੇ ਭਏ ਵੀਰ ਗਾਢੇ। ਭਾਖਾ ਪਿੰਗਲ ਦੀ ਸੁੰਦਰੀ ਛੰਦ। ਭਟ ਹੁੰਕੇ ਧੁੰਕੇ ਬੰਕਾਰੇ, ਰਣ ਬੱਜੇ ਗੱਜੇ ਨਗਾਰੇ। ਰਣ ਹੁੱਲ ਕਲੋਲੰ ਰਣ ਹੁੱਲ ਕਲੋਲੰ ਹੁੱਲਾਲੰ, ਢਲ ਹੱਲੰ ਢੱਲੰ ਉਛਾਲੰ। ਰਣ ਉੱਠੇ ਕੁੱਠੇ ਮੁਛਾਲੇ, ਸਰ ਛੁੱਟੇ ਜੁੱਟੇ ਭੀਹਾਲੇ। ਰਤ ਡਿੱਗੇ ਭਿੱਗੇ ਜੋਧਾਣੰ, ਕਣਣਛੇ ਕੱਛੇ ਕਿਕਾਣੰ। ਭੀਖਣੀਆਂ ਭੇਰੀ ਭੰਕਾਰੰ, ਝੱਲੰ ਕੇ ਖੰਡੇ ਦੋ ਧਾਰੰ। ਜੁੱਧੰ ਜੁਝਾਰੰ ਬੱਬਾੜੇ, ਰੁਲੀਆਂ ਪਖਰੀਆ ਆਹਾੜੇ।
ਰੁਲੀਏ
ਰੁਲੀਏ ਪਖਰੀਆ ਆਹਾੜੇ। ਬੱਕੇ ਬਾ ਬੱਕੇ ਬੱਬਾੜੇ ਬੰਕਾਰੰ, ਨੱਚੇ ਪਖਰੀਏ ਜੁਝਾਰੰ। ਬੱਜੇ ਸੰਗਲੀਏ ਭੀਹਾਲੇ, ਰਣ ਰਤੇ ਮੱਤੇ ਮੁਛਾਲੇ। ਉਛਲੀਏ ਕੱਛੀ ਕਛਾਲੇ, ਉੱਡੇ ਜਣ ਪੱਬੰ ਪਛਾਲੇ। ਜੁੱਟੇ ਭਰ ਛੁੱਟੇ ਮੁਛਾਲੇ।
ਭੱਟ ਭੱਟ ਹਾਂ, ਜੁੱਟੇ ਭੱਟ ਛੁੱਟੇ ਮੁਛਾਲੇ।
ਟੈਂਕਾ ਪਾਉਣ ਵਾਲਾ ਰਾਰੇ ਦੇ ਥਾਂ ਤੇ।
ਹਾਂ, ਆ ਰਾਰੇ ਦੇ ਥਾਂ ਟੈਂਕਾ ਪਾਇਓ ਜੀ।
ਜੁੱਟੇ ਭੱਟ ਛੁੱਟੇ ਮੁਛਾਲੇ, ਰੁਲੀਏ ਆਹਾੜੰ ਪਖਰਾਲੇ। ਬੱਜੇ ਸੰਧੂਰੰ ਨਗਾਰੇ, ਕੱਛੇ ਕਛੀਲੇ ਲੁਝਾਰੇ। ਗਣ ਹੂਰੰ ਪੂਰੰ ਗਹਿਣਾਇੰ, ਅੰਜਨਯੰ ਅੰਜੇ ਨੈਣਾਇੰ। ਰਣ ਨੰਕੇ ਨਾਦੰ ਨਾਫੀਰੰ। ਰਣ ਨੰਕੇ ਇਕੱਠਾ ਜੀ।
ਹਾਂ, ਰਣ ਨੰਕੇ।
ਰਣ ਨੰਕੇ ਨਾਦੰ ਨਾਫੀਰੰ, ਬੱਬਾੜੇ ਬੀਰੰ ਹਾ ਬੀਰੰ।
ਬੀਰੰ ਹਾ ਬੀਰੰ ਹਾ ਇਕੱਠਾ, ਬੀਰੰ ਹਾ ਬੀਰੰ।
ਬੱਬਾੜੇ ਬੀਰੰ ਹਾ ਬੀਰੰ। ਉੱਗੇ ਜਣ ਨੇਜੇ ਜਟਾਲੇ, ਛੁੱਟੇ ਸਿਲ ਸਿੱਤਿਅੰ ਮੁਛਾਲੇ। ਭਟ ਡਿੱਗੇ ਘਾਇੰ ਅਘਾਇੰ, ਤਨ ਸੁਭੇ ਅੱਧੋ ਅਧਾਇੰ। ਦਲ ਗੱਜੇ ਬੱਜੇ ਨੀਸਾਣੰ, ਚੰਚਲੀਏ ਤਾਜੀ ਚੀਹਾਣੰ। ਚਵ ਦਿਸਿਅੰ ਚਿੰਕੀ ਚਾਵੰਡੈ, ਖੰਡੇ ਖੰਡੇ ਕੈ ਆਖੰਡੈ।
ਖੰਡੇ ਖੰਡ ਕੈ ਆਖੰਡੈ।
ਲਾਉ ਢੋਣੀ।
ਡੱਡੇ ਨੂੰ ਸਿਆਰੀ ਪਾ ਲਓ ਜੀ, ਜਾਂ ਖੰਡ ਕੈ ਪਾਠ।
ਹਾਂਜੀ। ਖੰਡੇ ਖੰਡ ਕੈ ਆਖੰਡੈ, ਰਣ ਡੰਕੇ ਗਿੱਦੰ ਉਧਾਣੰ। ਜੈ ਜੰਪੈ ਸਿੰਧੰ ਸੁਧਾਣੰ। ਫੁੱਲੇ ਜਣ ਕਿਸਕ ਬਾਸੰਤੰ। ਰਣ ਕਿਸਕ
ਕਿੰਸਕ ਕੱਕੇ ਨੂੰ ਸਿਆਰੀ ਹੈ ਜਿਹੜੇ ਨੂੰ ਉੱਤੇ ਟਿੱਪੀ ਵੀ ਪਾ ਲਓ।
ਤੇ ਅਧਕ
ਫੁੱਲੇ ਜਣ ਕਿੰਸਕ ਬਾਸੰਤੰ।
ਫੁੱਲੇ ਜਣ ਕਿੰਸਕ ਬਾਸੰਤੰ, ਰਣ ਰਤੇ ਸੂਰਾ ਸਾਮੰਤੰ, ਡਿੱਗੇ ਰਣ ਸੁੰਡੀ ਸੁੰਡਾਣੰ, ਧਰ ਭੂਰੰ ਪੂਰੰ ਮੁੰਡਾਣੰ। ਮਧੁਰ ਧੁਨ ਛੰਦ। ਤਰ ਭਰ ਰਾਮੰ ਪਰ ਹਰ ਕਾਮੰ, ਧਰ ਬਰ ਧੀਰੰ ਪਰ ਹਰ ਤੀਰੰ, ਦਰ ਬਰ ਗਿਆਨੰ ਪਰ ਹਰ ਧਿਆਨੰ, ਥਰ ਹਰ ਕੰਪੈ ਹਰ ਹਰ ਜੰਪੈ। ਕ੍ਰੋਧੰ ਗਲਤੰ ਬੋਧੰ ਦਲਤੰ, ਕਰ ਸਰ ਸਰਤਾ ਧਰ ਮਰ ਹਰਤਾ, ਸਰ ਬਰ ਪਾਣੰ ਧਰ ਕਰ ਮਾਣੰ, ਅਰ ਉਰ ਸਾਲੀ ਧਰ ਉਰ ਮਾਲੀ, ਕਰ ਬਰ ਕੋਪੰ ਥਰ ਹਰ ਧੋਪੰ, ਗਰ ਬਰ ਕਰਣੰ ਘਰ ਬਰ ਹਰਣੰ, ਛਰ ਹਰ ਅੰਗੰ ਚਰਖਰ ਸੰਗੰ, ਜਰ ਬਰ ਜਾਮੰ ਝਰ ਹਰ ਰਾਮੰ, ਟਰ ਧਰ ਜਾਇੰ ਠਰ ਹਰ ਪਾਇੰ, ਢਰ ਹਰ ਢਾਲੰ ਥਰ ਹਰ ਕਾਲੰ, ਅਰ ਬਰ ਦਰਣੰ ਨਰ ਬਰ ਹਰਣੰ, ਧਰ ਬਰ ਧੀਰੰ ਫਰ ਹਰ ਤੀਰੰ।